ਜਿਹੜੇ ਉਹ ਪਾ- ਪਾਕਿਸਤਾਨੀ ਅਹ, ਜਿਹੜੇ actor ਸਾਡੇ ਕਰਨ ਲੱਗੇ, ਕਈ ਫਿਲਮਾਂ ਆਈਆਂ ਉਹਨਾਂ ਦੀਆਂ ਅਹ, ਅਮਰਿੰਦਰ ਗਿੱਲ ਨਾਲ, ਉਹ ਐਕਸਪੀਰੀਅੰਸ ਕਿਵੇਂ ਰਿਹਾ?
ਪਤਾ ਕੀ ਹੈ, ਐਕਸਪੀਰੀਅੰਸ ਤਾਂ ਅੱਛਾ ਹੈ, ਕਿਉਂਕਿ actor ਕਿਸੇ ਦਾ ਵੀ ਹੋਵੇ ਤੁਸੀਂ ਲੈਣਾ, ਉਹ ਅਲੱਗ ਟਾਈਪ ਦਾ ਹੈ, ਅਲੱਗ ਟਾਈਪ ਦਾ।
ਜੀ। ਉਹਨਾਂ ਦਾ ਸੈਂਸ ਆਫ ਹਿਊਮਰ ਵੀ ਉਹ, ਅਹ, ਆਪਣੇ ਕਈ ਕਲਾਕਾਰਾਂ ਵਾਂਗੂ ਅਲੱਗ ਟਾਈਪ ਦਾ, ਅਲੱਗ ਟਾਈਪ ਦਾ।
ਆਪਣਾ ਕਿਆ ਹੈ, ਸਟਲ ਕਾਮੇਡੀ ਕਰਦੇ ਨੇ।
ਹੂੰ।
ਉਹਨਾਂ ਦੇ ਵਿੱਚ ਉਹੀ ਪੁਰਾਣੀ ਟ੍ਰੈਡੀਸ਼ਨ ਮਰਾਸੀਆਂ ਵਾਲੀ
ਇੱਕ ਇੱਕ ਮਰਾਸੀਆਂ ਵਾਲੀ ਹੈ, ਇੱਕ ਉਹ ਜੇ ਸਿੱਧੀ ਉਹਨਾਂ ਦੀ ਸਟੇਜ ਤੇ ਸੁਣ ਲਓ, ਵਲਗੈਰਿਟੀ ਬਹੁਤ ਹੈ।
ਬਹੁਤ ਜ਼ਿਆਦਾ। ਸਟੇਜ ਤੇ ਤੁਸੀਂ ਦੇਖੋ ਤਾਂ ਫੈਮਿਲੀ ਨਾਲ ਦੇਖ ਨਹੀਂ ਸਕਦੇ।
ਦੇਖ ਨਹੀਂ ਸਕਦੇ, ਉਹ ਤਾਂ ਡਬਲ ਟ੍ਰਿਪਲ ਮੀਨਿੰਗ, ਪਤਾ ਨਹੀਂ ਕੀ ਕੁਝ ਨਿਕਲਦਾ ਉਹ ਚੋਂ।
ਹਾਂ ਹਾਂ ਨਿਕਲਦਾ। ਅੱਛਾ, ਉਹ ਸੁਣੋ, ਆਪਣੇ ਇੱਥੇ ਵੀ ਸੀਗਾ, ਆਪਣੇ ਦਿੱਲੀ ਪ੍ਰੇਮ ਜਲੰਧਰੀ ਹੁੰਦੇ ਸੀ, ਹੈਂ, ਤੇ ਉਹ ਕਿੰਨੇ ਪਲੇ ਇੱਥੇ ਕਰਦੇ ਸੀ।
ਹੂੰ। ਅੱਛਾ ਜੀ। ਹੂੰ।
ਜਲੰਧਰ ਕਮਾਨੀ ਹਾਊਸ ਹਾਊਸਫੁੱਲ ਹੁੰਦੇ ਸੀ।
ਹੂੰ।
ਉਹਦੇ ਤੇ ਹੀ ਤਾਂ ਇਹ ਬਣੀ ਸੀ ਇੱਕ ਪੰਜਾਬੀ film, ਉਹਦਾ ਨਾਮ ਮੈਂ ਭੁੱਲ ਜਾਂਦਾ, ਚੜ੍ਹੀ ਜਵਾਨੀ ਬੁੱਢੇ ਨੂੰ।
ਅੱਛਾ ਜੀ।
ਉਹ ਪਲੇ ਸੀਗਾ ਪ੍ਰੇਮ ਜਲੰਧਰੀ ਦਾ, ਉਹ ਦਿੱਲੀ ਖੇਡਦੇ ਹੁੰਦੇ ਕਮਾਨੀ, ਹਾਊਸਫੁੱਲ ਪੂਰਾ ਮਹੀਨਾ।
ਓਕੇ। ਅੱਛਾ।
ਉਹ ਪਾਕਿਸਤਾਨੀ ਤਰਜ਼ ਤੇ ਸੀ, ਪਰ ਫਿਰ ਵੀ ਸਾਡੇ ਘੱਟ ਵਲਗੈਰਿਟੀ ਸੀ। ਉਹ ਤਾਂ ਓਪਨ ਹੋ ਜਾਂਦੇ ਨਾ ਜੋ ਮਰਜ਼ੀ, ਉੱਥੇ ਤਾਂ ਉਹਦੇ ਛੱਡੇ ਨੇ।
ਹੂੰ। ਹੂੰ।
ਜਿਵੇਂ ਸਾਡੇ ਨਾ ਭੰਡ ਮਰਾਸੀ ਵਿਆਹਾਂ ਤੇ ਬੁਲਾਉਂਦੇ ਨੇ, ਉੱਥੇ ਬੱਚੇ ਥੋੜ੍ਹੀ ਦੇਖਦੇ ਨੇ ਜਾਂ ਜਨਾਨੀਆਂ, ਉੱਥੇ ਆਪਣੇ ਵਰਗੇ ਬੰਦੇ ਹੁੰਦੇ
ਹੂੰ। ਅੱਛਾ, ਅ, ਪੰਜਾਬੀ ਫਿਲਮਾਂ ਦਾ- ਦੇ ਵਿੱਚ ਤੁਸੀਂ ਬਿਹਤਰੀਨ ਰੋਲ ਕਿਹੜੀ film ਦੇ ਵਿੱਚ ਵਧੀਆ ਮੰਨਦੇ ਹੋ?
ਕਾਫੀ ਨੇ।
ਜੀ।
ਦੇਖੋ, actor ਲਈ ਨਾ ਸਾਰੇ ਰੋਲ ਪਿਆਰੇ ਹੁੰਦੇ ਨੇ।
ਪਰ ਕਈ ਵਾਰ ਜ- ਤੁਹਾਡੇ ਜ਼ਿੰਦਗੀ ਦਾ ਹਿੱਸਾ ਬਣ ਜਾਣਾ ਵੀ ਯਾਰ ਆਹ ਤਾਂ ਮੈਂ ਕਮਾਲ ਹੋ ਗਿਆ।
ਨਹੀਂ, ਕਈ ਵਾਰੀ ਹੋ ਜਾਂਦਾ, ਜਿਵੇਂ ਹੁਣ ਤੁਸੀਂ ਇਹ ਦੇਖੋ ਨਾ, ਅਰਦਾਸ ਕਰਾਂ 'ਚ ਮੇਰਾ ਬਹੁਤ ਕਮਾਲ ਪੋਜ਼ੀਟਿਵ ਰੋਲ ਸੀ, ਕਿਉਂਕਿ ਉਹਦੇ 'ਚ ਮੁਸਲਿਮ ਕੈਰੈਕਟਰ ਕੀਤਾ, ਇਹਦੇ 'ਚ ਵੀ ਕੀਤਾ।
ਜੀ। ਹੂੰ।
ਤੇ ਬਾਕੀ ਕੀ ਹੈ ਕਿ ਹੁਣ ਤੁਸੀਂ ਦੇਖੋ ਨਾ, ਸਭ ਤੋਂ ਕਮਾਲ ਰੋਲ ਹੈ, ਉਹ film ਨਹੀਂ ਚੱਲੀ, ਅਫਸਰ
ਹੂੰ।
ਜੈਲਾ ਬਦਮਾਸ਼ ਦਾ ਰੋਲ ਹੋਇਆ ਜਾਂ ਰੋਲ ਤਾਂ ਮੈਂ ਖੁਦ ਦੇਖ ਕੇ ਕਹਿੰਦਾ ਮੈਂ ਕਿਵੇਂ ਕਰਤਾ। ਤੇ ਉਹ ਰੋਲ ਸਾਰੇ ਹੀ ਵਧੀਆ ਨੇ, ਜੱਟ ਐਂਡ ਜੂਲੀਅਟ ਵਾਲਾ ਵੀ ਵਧੀਆ ਹੈ, ਸਭ ਕੁਛ, ਪਰ ਤੁਸੀਂ ਇੱਕ ਸਿੰਗਲ ਆਊਟ ਨਹੀਂ ਕਰ ਸਕਦੇ। ਹੁਣ ਆਹ ਡਾਇਲੋਗ ਮੇਰੇ film ਦਾ ਹੀ ਪਾਪੂਲਰ ਹੋਇਆ ਨਾ, ਕੋਈ ਬੰਦਾ ਬੁੰਦਾ ਮਾਰਨਾ ਤਾਂ ਦੱਸ, ਤੇ ਮੇਰਾ ਹੀ ਡਾਇਲੋਗ ਹੈ ਅੱਜ ਦੇ ਰਾਂਝੇ 'ਚ, ਉੱਥੋਂ ਪਾਪੂਲਰ ਹੋ ਗਿਆ।
ਜੀ। ਹੂੰ।
ਹਾਲਾਂਕਿ ਪਹਿਲਾਂ ਇਹ ਗਾਣੇ ਗੂਣੇ 'ਚ ਕਿਤੇ ਮਤਲਬ ਫਿਰ ਚੱਲੇ ਸਾਰਾ ਕੁਛ।
ਮਾਹੌਲ ਠੀਕ ਹੈ film ਵੀ ਦੇਖੀ ਸੀ ਇੱਕ ਵਾਰੀ ਮੈਂ ਤੁਹਾਡੀ।
ਹਾਂ, ਮਾਹੌਲ ਠੀਕ ਹੈ। ਮੈਂ ਬੰਬੇ ਹੁੰਦਾ ਸੀ, ਜਸਪਾਲ ਭੱਟੀ ਦੀ ਵਾਈਫ ਦਾ ਰੋਲ, ਫੋਨ ਆਇਆ ਤੇ ਰਾਣਾ ਜੀ हम एक ਪੰਜਾਬੀ ਪਿਕਚਰ बना रहे हैं, तो आपको लेना चाहते हैं, आप ਪੰਜਾਬੀ बोल लेते हैं?
ਹੂੰ।
ਮੈਂ ਸੋਚਿਆ, ਮੈਂ ਕਿਹਾ ਜੀ ਮੈਂ ਪੰਜਾਬੀ ਹਾਂ, ਤੇ ਉਹਨਾਂ ਨੂੰ ਲੱਗਿਆ ਸ਼ਾਇਦ ਇਹਦਾ ਨਾਂ ਅਲੱਗ ਟਾਈਪ ਦਾ ਤੇ ਕੁਛ ਉਦੋਂ ਜ਼ਿਆਦਾ ਪਪੂਲੈਰਿਟੀ ਨਹੀਂ ਸੀ।
ਹੂੰ। ਸ਼ਾਇਦ ਨਾਨ ਪੰਜਾਬੀ ਹੋਵੇ।
ਹਾਂ, ਤੇ ਫਿਰ ਉਹ ਮੈਂ ਰੋਲ ਕੀਤਾ ਮਿਸਟਰ ਬਜਾਜ ਦਾ ਰੋਲ, ਜਿਹਨੂੰ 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 ਯੋਗਰਾਜ ਓਏ ਜਾਜਾ।
ਹੂੰ। ਬਜਾਜ ਦਾ ਜਹਾਜ਼ ਕਹਿਣਾ ਹੁੰਦਾ ਯੋਗਰਾਜ ਦਾ, ਉਹ ਜਹਾਜ਼ਾ।
ਮੈਂ ਕਿਹਾ ਮੇਰਾ ਨਾਮ ਜਾਜਾ ਨਹੀਂ ਜੀ, ਬਜਾਜ ਹੈ।
ਆਹੋ, ਮਿਸਟਰ ਵਗੈਰਾ, ਓਏ ਜਾਜਾ।
ਹਾਂ, ਉਹ ਕਹਿੰਦੇ ਚਾਹੇ ਬਜਾਜ ਹੋਵੇ ਚਾਹੇ ਕੋਈ, ਸਾਡੇ ਵਾਸਤੇ ਜਾਜਾ ਹੀ ਹੈ ਕਹਿੰਦਾ। ਹਾਂ, ਉਹ ਬਹੁਤ ਅੱਛੀ ਪਿਕਚਰ ਸੀ।
ਜਾਜਾ ਹੀ ਹੈ।
ਤੁਹਾਨੂੰ ਪਤਾ ਵਾਹਿਦ ਇੱਕ ਉਹ ਪਿਕਚਰ ਸੀ ਜਿਹਦੇ 'ਚ ਪੁਲਿਸ ਨੈਗੇਟਿਵ ਦਿਖਾਈ ਹੈ ਟੋਟਲ ਦੀ ਟੋਟਲ।
ਟੋਟਲ ਦੀ ਟੋਟਲ ਕਰਪਟ ਤੇ ਜਨਾਨੀ ਬਾਜ।
ਹੁਣ ਜੇ ਹਾਂ ਵਾਹ ਵਾਹ। ਅੱਛਾ, ਦੂਜਾ ਕੀ ਕਿ ਇਹ ਹੁੰਦਾ ਸੀਗਾ, ਜਿਵੇਂ ਚਾਹੇ ਹਿਸਟਰੀ ਹੋਵੇ ਚਾਹੇ film ਤੁਸੀਂ ਬਣਾਓ, ਜੇ ਤੁਸੀਂ ਦੋ ਕਰੈਕਟਰ ਦਿਖਾਉਂਦੇ ਹੋ ਤੇ ਨਾਲ ਪੋਜ਼ਿਟਿਵ ਵੀ ਹੁੰਦੇ ਨੇ।
ਹੂੰ
ਹੁਣ ਆਪਣੀ ਸਿੱਖ ਹਿਸਟਰੀ ਚਲਾ ਲਓ।
ਖੈਰ ਉਹ ਵੈਸੇ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਉਹ ਆਪਣੇ ਦੇ ਵਿੱਚ ਹੁਣ ਨਹੀਂ ਰਹੇ, ਅਹ ਆਪਣੇ ਰਿਸਪੈਕਟਡ ਸਾਰਿਆਂ ਦੇ, ਜਸਵਿੰਦਰ ਭੱਲਾ।
ਹੂੰ
ਪੁਲਿਸ ਵਾਲਾ ਰੋਲ ਤਾਂ ਉਹ ਕਮਾਲ ਦਾ ਕਰਦੇ ਸੀ, ਜਿਹੜਾ ਐਸਐਚਓ ਦਾ ਰੋਲ ਜਸਵਿੰਦਰ ਭੱਲਾ ਕਰ ਸਕਦੇ ਆ ਨਾ।
ਕਮਾਲ ਦਾ ਗੱਲ ਉਹ ਤਾਂ ਮਤਲਬ ਜਾਣੀ ਭੱਲਾ ਸਾਹਿਬ ਤਾਂ ਇੱਕ ਅਲੱਗ ਹੀ ਲੈਵਲ ਤੇ ਉਹਨਾਂ ਦਾ, ਮਤਲਬ ਮਾਸਟਰ ਲੋਕ ਸੀਗੇ ਉਹ,
ਹਾਂ, ਇੱਕ ਤਾਂ ਪੱਗ ਬੜੀ ਵਧੀਆ ਬੰਨ੍ਹਦੇ ਸੀ ਤੇ ਐਸਐਚਓ ਬਣ ਕੇ ਤਾਂ ਫਿਰ ਉਹ ਜਮਾਂ ਹੀ ਐਂ ਲੱਗਦਾ ਹੀ ਨਹੀਂ ਸੀ ਵੀ ਇਹ ਨਕਲੀ ਐਸਐਚਓ ਹੈ।
ਬੜੀ ਜ਼ਬਰਦਸਤ ਮਤਲਬ ਹੈ ਹੀ ਆ। ਅੱਛਾ, ਫੇਰ ਉਹ ਕੀ ਹੈ ਕਿ ਜਿਹੜਾ ਇਹ ਸੀਗੇ ਜਸਪਾਲ ਭੱਟੀ ਸੀਗੇ, ਇਹਨਾਂ ਨੂੰ ਨਾ ਕਟਾਕਸ਼ ਕਰਨਾ ਬਹੁਤ ਵਧੀਆ ਆਉਂਦਾ ਭੱਲਾ ਸਾਹਿਬ।
ਹੂੰ
ਉਹ ਕਰੈਕਟਰ 'ਚ ਵੜ ਜਾਂਦੇ, ਫਿਰ ਉਹਨਾਂ ਦੀ ਪੂਰੀ ਪੁਲਿਸ ਦੀ ਜਾਣਕਾਰੀ ਹੈ ਵੀ ਇੱਥੇ ਤੇ ਆਹ ਕੁਝ ਹੋ ਸਕਦਾ, ਤੇ ਉਹ ਐਜ਼ ਕੈਰੈਕਟਰ ਬੜਾ ਵਧੀਆ ਬਣਾ ਦਿੰਦੇ ਸੀ।
ਹੂੰ
ਤੇ ਇਸ ਤਰ੍ਹਾਂ ਕਰਦੇ ਕਰਦੇ ਪੰਜਾਬੀ film ਇੰਡਸਟਰੀ ਇੱਥੇ ਤੱਕ ਪਹੁੰਚੀ। ਤੇ ਰੋਲ ਮੈਂ ਇਹ ਕੀਤਾ ਸੀਗਾ ਜੈਲੇ ਬਦਮਾਸ਼ ਦਾ, ਤੇ ਉਹ ਬਹੁਤ ਵਧੀਆ ਰੋਲ ਸੀ, ਪਰ ਉਹ film ਨਹੀਂ ਚੱਲੀ। ਉਹ ਮੈਂ ਡਾਇਰੈਕਟਰ ਨੂੰ ਵੀ ਕਿਹਾ, ਮੈਂ ਕਿਹਾ ਯਾਰ ਇੱਕ ਗੱਲ ਸੁਣ, ਮੈਂ ਵਿਲਨ ਹਾਂ, ਤੂੰ ਐਂਡ 'ਚ ਫੜ ਕੇ ਮੈਂ ਤੈਨੂੰ ਮਰਵਾ, ਜਦ ਤੱਕ ਵਿਲਨ ਨੂੰ ਕੁੱਟਦੇ ਨਹੀਂ, ਜਾਣੀ ਆਡੀਅੰਸ ਇਹ ਸੋਚਦੇ ਹੁੰਦੇ ਜੇ ਹੋਰ ਮਾਰੇ ਦੇ, ਹੋਰ ਮਾਰੇ, ਮਤਲਬ ਇਹਨੇ ਬੜਾ ਤੰਗ ਕੀਤਾ ਫਿਰ ਉਹਨੇ।
ਹੂੰ ਹੂੰ ਕਈ ਤਾਂ ਸਿਨੇਮੇ ਦੇ ਮੂਹਰੇ ਬੈਠੇ ਐਵੇਂ ਕਰਨ ਲੱਗ ਜਾਂਦੇ।
ਹਾਂ ਕਰੀ ਜਾਂਦੇ, ਹਾਂ ਕਰੀ ਜਾਂਦੇ। ਤੇ ਉਹ ਕਰਦੇ, ਮੈਂ ਕਿਹਾ ਤੁਸੀਂ ਮੈਨੂੰ ਕੁਟਵਾਓ, ਉਹ ਸੀਨ ਅਲੱਗ ਬਣਾਓ, ਹੀਰੋ ਨੂੰ ਮੇਰੇ ਤੇ ਉੱਤੇ ਦਿਖਾਓ।
ਹੂੰ।
ਪਤਾ ਨਹੀਂ ਉਹ ਕਰੈਕਟਰ ਐਡਾ ਵਧੀਆ ਉਹਨੂੰ ਲੱਗਿਆ, ਉਹਨੂੰ ਐਂਡ ਤੱਕ ਮਤਲਬ ਹੀਰੋ ਰਾਣਾ ਹੀ ਬਣਿਆ। ਮੈਨੂੰ ਭੱਲੇ ਸਾਹਿਬ ਦਾ ਫੋਨ ਆਇਆ, ਕਹਿੰਦਾ ਰਾਣਾ ਸਾਹਿਬ ਉਹ film ਤਾਂ ਨਹੀਂ ਚੱਲੀ। ਮੈਂ ਕਿਹਾ ਕਿਵੇਂ ਚੱਲੂ?
ਪਰ ਜੈਲਾ ਚੱਲ ਗਿਆ।
ਨਹੀਂ ਨਹੀਂ, ਮੈਂ ਕਿਹਾ ਕਿਵੇਂ ਚੱਲੂਗੀ? ਕਹਿੰਦੇ ਕਿਉਂ? ਮੈਂ ਕਿਹਾ ਉਹਦੇ 'ਚ ਹੀਰੋ ਤਾਂ ਮੈਨੂੰ ਬਣਾਇਆ ਹੈ।
ਹੂੰ
ਮੈਂ ਕਿਹਾ ਹੀਰੋ ਹੀਰੋ ਹੁੰਦਾ ਤਾਂ ਬਣੇਗੀ।
ਹੀਰੋ ਕੌਣ ਸੀ ਉਹ ਚ?
ਜੱਸੜ ਸਾਹਿਬ, ਤਰਸੇਮ ਜੱਸੜ। ਤੇ ਉਹ ਡਾਇਰੈਕਟਰ ਦਾ ਮਤਲਬ ਗਲਤੀ ਮੈਂ ਮੰਨਦਾ, ਉਹ ਮੇਰੇ ਕਰੈਕਟਰ ਤੋਂ ਜਾਂ ਜੀ ਜੀ
ਹੂੰ ਅੱਛਾ, ਆਪਾਂ ਫਿਰ ਲੰਬੀ ਗੱਲ ਨਾ ਹੋ ਜੇ, bollywood ਦਾ ਸੁਣਾਓ, ਤੁਹਾਡਾ ਅਹ, ਸ਼ੁਰੂਆਤ ਕਿਹੜੇ ਵੱਡੇ actor ਨਾਲ ਹੁੰਦੀ ਹੈ?
ਨਹੀਂ ਸਾਰਿਆਂ ਨਾਲ ਹੀ ਜਾਣੀ। ਉਦੋਂ ਬਾਅਦ ਮੈਂ ਇੱਕ film ਕੀਤੀ ਇਹਦੀ ਫਿਰੋਜ਼ ਖਾਨ ਦੀ,
ਅੱਛਾ ਜੀ।
ਯਲਗਾਰ।
ਅੱਛਾ ਜੀ।
ਯਲਗਾਰ 'ਚ ਮੈਂ ਪਲੇ ਕੀਤਾ ਇੰਟਰਨੈਸ਼ਨਲ ਕਿਲਰ।
ਜੀ ਸੰਜੇ ਦੱਤ ਸੀ, ਸੰਜੇ ਦੱਤ ਸੀ ਯਲਗਾਰ ਚ।
ਹਾਂ, ਸੰਜੇ ਦੱਤ ਸੀ, International killer Carlos.
ਅੱਛਾ ਜੀ।
ਕਾਰਲੋਸ ਇੰਟਰਨੈਸ਼ਨਲ ਵੈਸੇ ਵੀ ਕ੍ਰਿਮੀਨਲ ਦਿਖਾਇਆ ਸੀ ਔਰ ਓਰੀਜਨਲ ਕਰੈਕਟਰ, ਉਹਦੇ ਤੇ ਕਿੰਨੀਆਂ ਫਿਲਮਾਂ ਬਣੀਆਂ, ਉਹ ਫੜਿਆ ਨਹੀਂ ਸੀ ਜਾਂਦਾ। ਉਹ ਆਪਣੀ ਆਇਡੈਂਟੀਟੀ ਵੀ ਇਸ ਤਰ੍ਹਾਂ ਲੁਕੋਈ ਸੀ ਕਿ ਪੁਲਿਸ ਕੋਲ ਰਿਕਾਰਡ 'ਚ ਉਹਦੀ ਫੋਟੋ ਨਹੀਂ ਸੀ ਹੁੰਦੀ।
ਹੂੰ
ਫਿਰ ਉਹ ਹਿਸਟੋਰੀਕਲ ਕੈਰੈਕਟਰ ਸੀ ਤੇ ਫਿਰੋਜ਼ ਖਾਨ ਨੇ ਦਿਖਾਉਣਾ ਸੀ ਵੀ ਇੰਟਰਨੈਸ਼ਨਲ ਕਿਲਰ ਬਣਾ ਬੁਲਾ ਕੇ ਕਮਿਸ਼ਨਰ ਦਾ ਮਰਡਰ ਕਰਾਉਣਾ, ਤੇ ਸੰਜੇ ਦੱਤ ਮੈਨੂੰ ਸੁਪਾਰੀ ਦੇ ਕੇ ਆਉਂਦਾ।
ਹੂੰ ਹੂੰ
ਫਿਰ ਉਹ ਤੋਂ ਬਾਅਦ ਉਹਦਾ ਬਾਪ ਕਹਿੰਦਾ ਰੋਕੋ ਉਹਨੂੰ, ਉਹ ਕਹਿੰਦੇ ਕਾਰਲੋਸ ਇੱਕੋ ਵਾਰੀ ਮਿਲਦਾ, ਉਹਨੂੰ ਰੋਕ ਨਹੀਂ ਕੋਈ ਸਕਦਾ, ਤੇ ਹੁਣ ਉਹ ਕੰਮ ਹੋਊਗਾ ਹੀ ਹੋਊਗਾ, ਯਾਨੀ ਬੰਦਾ ਮਾਰੂਗਾ ਹੀ ਮਾਰੂਗਾ।
ਹੂੰ ਹੂੰ। ਉਹ Rana Jung Bahadur ਸੀ। ਹੂੰ। ਉਹ ਕਮਿਸ਼ਨਰ ਮੇਰੇ ਖਿਆਲ ਮੁਕੇਸ਼ ਖੰਨਾ ਹੁੰਦਾ ਸੀ, ਮੁਕੇਸ਼ ਖੰਨਾ ਸੀ।
ਮੁਕੇਸ਼ ਖੰਨਾ ਸੀ, ਉਹ ਕਹਿੰਦੇ ਲੈ ਕੇ ਹਾਂ ਫਿਰ ਤੁਸੀਂ ਦੇਖੀ ਯਾਦ ਆ ਗਿਆ।
ਮੇਰੇ ਯਾਦ ਯਾਦ ਆਇਆ ਉਹ film.
ਤੇ ਉਹ ਕਹਿੰਦੇ ਉਹਨੂੰ ਰੋਕੋ, ਕਹਿੰਦੇ ਰੋਕ ਨਹੀਂ ਸਕਦਾ।
ਹੂੰ।
ਫਿਰ ਉਹ ਪੁਲਿਸ ਆਪਣੇ ਲੈਵਲ ਤੇ, ਫਿਰੋਜ਼ ਖਾਨ ਨੂੰ ਉਹਨੂੰ ਫਾਦਰ ਦਾ ਰੋਲ ਕੀਤਾ ਸੀ ਮੁਕੇਸ਼ ਖੰਨਾ ਨੇ, ਉਹ ਆਪਣੇ ਲੈਵਲ ਤੇ ਰੋਕਣਾ ਕਹਿੰਦਾ
ਸ਼ਾਇਦ ਦੀਪਤੀ ਨਵਲ ਵੀ ਉਹ 'ਚ।
ਮੇਰਾ ਖਿਆਲ ਹੈ।
ਹੂੰ
ਹਾਂ, ਤੇ ਫਿਰ ਉਹਦਾ ਮਰਡਰ ਜਦੋਂ ਮੈਂ ਕਰਦਾ, ਉਦੋਂ ਪਹਿਲਾਂ ਜਾਣੀ ਸਾਰੀ film 'ਚ ਮੇਰਾ ਜ਼ਿਕਰ ਹੋਈ ਜਾ ਰਿਹਾ।
ਹੂੰ
ਫਿਰ ਜਿੱਥੇ ਮੈਂ ਗਨ ਸ਼ਾਪ ਤੇ ਜਾਂਦਾ ਉੱਥੇ ਮੇਰੀ ਬੈਕ ਦਿਖਾਉਂਦੇ।
ਹੂੰ
ਹੁਣ ਲੋਕ ਸੋਚਦੇ ਕਾਰਲੋਸ ਇੰਨਾ ਟੈਰਰ ਹੈ, ਉਹਨੂੰ ਮਿਲ ਨਹੀਂ ਸਕਦਾ ਕੋਈ, ਸੁਪਾਰੀ ਦਿੱਤੀ, ਰੋਕ ਨਹੀਂ ਸਕਦਾ, ਉਹਨੇ ਮਰਡਰ ਕਰਨਾ ਹੀ ਕਰਨਾ, ਜੇ ਉਹ ਇੱਕਦਮ ਹਾਈਪ ਬਣਾ ਰੱਖੀ ਹੈ, ਪੂਰੀ ਆਡੀਅੰਸ ਐਕਸਾਈਟਡ ਹੈ ਵੀ ਕਾਰਲੋਸ ਨੂੰ ਦੇਖੀਏ। ਜਿੱਥੇ ਉਹ ਆ ਕੇ ਗਨ ਖਰੀਦਦਾ ਉਸੇ ਬੰਦੇ ਨੂੰ ਮਾਰ ਦਿੰਦਾ, ਕਹਿੰਦਾ ਕਿਤਨੀ ਕਾਰਸਾਜ਼ ਹੈ, ਕਹਿੰਦਾ ਦੂਰ ਤੱਕ ਸੇ ਨਿਸ਼ਾਨਾ, ਉਹਨੂੰ ਹੀ ਮਾਰ ਦਿੰਦਾ। ਇੱਕ ਤਾਂ ਸਬੂਤ ਖਤਮ ਕਰਦਾ ਉਹ, ਦੂਜਾ ਕੀ ਉੱਥੇ ਮੇਰੀ ਪਿੱਠ ਦਿਖਾਈ ਆਦਮੀ ਕਹਿੰਦਾ ਯਾਰ ਚਿਹਰਾ ਤਾਂ ਦਿਖਾਓ, ਉਹ ਚਿਹਰਾ ਉੱਥੇ ਦਿਖਾਇਆ ਜਿੱਥੇ ਮੁਕੇਸ਼ ਖੰਨਾ ਨੂੰ ਮਾਰਦਾ।
ਹੂੰ।
ਉਹ ਫਿਰ ਇੰਨਾ ਪਾਪੂਲਰ ਹੋਇਆ ਤੇ ਫਿਰ ਮੈਨੂੰ ਕੰਮ ਮਿਲਣਾ ਸ਼ੁਰੂ ਹੋ ਗਿਆ।
ਅੱਛਾ ਜੀ।
ਫਿਰ ਉਸੇ ਤੋਂ ਬਾਅਦ ਫਿਰ ਦੂਲ੍ਹੇ ਰਾਜਾ, ਕਿਉਂਕਿ ਉਹਦੇ 'ਚ ਮੈਂ ਗੰਜਾ ਹੁੰਦਾ, ਦੂਲ੍ਹੇ ਰਾਜਾ ਦੇ ਵਿੱਚ ਫਿਰ ਉਹ ਹੋ ਗਿਆ।
ਹੂੰ। ਹਾਂ, ਦੂਲ੍ਹੇ ਰਾਜਾ ਮੈਂ ਦੇਖੀ ਹੈ film ਗੋਵਿੰਦਾ ਦੀ, ਤੁਸੀਂ ਪ੍ਰੇਮ ਚੋਪੜਾ ਦੇ ਭਰਾ ਹੁੰਦੇ ਹੋ।
ਫਿਰ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ, ਹਾਂ ਭਰਾ ਹੁੰਦਾ, ਚੱਲ ਸੋ ਚੱਲ, ਚੱਲੀ ਗਿਆ ਚੱਲੀ ਗਿਆ ਚੱਲੀ ਗਿਆ।
ਹਾਂਜੀ।
ਹੁਣ ਤੁਸੀਂ ਦੇਖੋ, ਮੈਂ ਯਲਗਾਰ ਦੀ ਇੱਕ ਖੂਬਸੂਰਤ ਕਹਾਣੀ ਤੁਹਾਨੂੰ ਦੱਸਦਾ, ਫਿਰ ਮੈਂ ਇੱਕ ਤੁਹਾਨੂੰ ਪੁਰਾਣ ਸਾਹਿਬ ਦੀ ਗੱਲ ਸੁਣਾਉਂਗਾ। ਫਿਰੋਜ਼ ਖਾਨ ਦੇ ਮੈਂ ਦਫ਼ਤਰ ਗਿਆ, ਮੇਰੇ ਵਾਲ ਰੱਖੇ ਹੋਏ ਸੀ ਪੂਰੇ, ਉਦੋਂ ਜਵਾਨ ਸੀ, ਥੋੜ੍ਹੇ ਲੰਬੇ ਵਾਲ, ਜੈਂਕੀ ਸ਼ੈਂਕੀ।
ਹੂੰ
ਉਦੋਂ ਮੈਨੂੰ ਰੋਲ ਮਿਲਿਆ ਨਹੀਂ।
ਜੀ।
ਮੈਂ punjab ਆ ਗਿਆ। ਪੰਜਾਬੋਂ ਜਦੋਂ ਬਾਹਰ 'ਚ ਗਿਆ, ਉਹਦੇ ਵਿੱਚ ਤਿੰਨ ਚਾਰ ਬੰਦੇ ਮੈਨੂੰ ਮਿਲੇ। ਇੱਕ ਹਰਜੀਤ ਵਾਲੀਆ ਸੀ, ਇੱਕ ਢਿੱਲੋਂ ਸੀ, ਇਹ ਕਹਾਣੀ। ਉਹ ਕਹਿੰਦਾ ਤੂੰ ਕਿੱਥੇ ਸੀ?
ਹੂੰ।
ਮੈਂ ਕਿਹਾ ਮੈਂ punjab. ਅਸੀਂ ਫਿਰੋਜ਼ ਖਾਨ ਦੀ ਸ਼ੂਟਿੰਗ ਕਰਕੇ ਆਏ, ਬੈਂਗਲੌਰ ਗਏ ਸੀ, ਕਲਾਸ ਟਰੀਟਮੈਂਟ ਇਹ ਤੇ ਉਹ ਉਹ ਅਸੀਂ ਰਹੇ ਹੋਟਲ 'ਚ, ਵਿਸਕੀ ਦੀਆਂ ਬੋਤਲਾਂ ਰੱਖੀਆਂ ਹੋਈਆਂ ਨੇ ਔਰ ਸਾਡੀ ਇੱਜ਼ਤ ਬੜੀ ਹੋਈ, ਅਸੀਂ ਰੋਲ ਕਰਕੇ ਆਏ ਹਾਂ। ਉਹ ਪ੍ਰੈਸ ਰਿਪੋਰਟਰ ਦਾ ਰੋਲ ਕਿਤੇ ਕਰਨਾ ਸੀ, ਉਹਦੇ 'ਚ ਪ੍ਰਮੋਦ ਮਾਊਥੋ ਵੀ ਸੀਗਾ, ਹਾਲਾਂਕਿ ਬਾਹਰ 'ਚ ਵੱਡਾ ਵਿਲਨ ਬਣਿਆ ਨਾ ਇਹਦੇ 'ਚ, ਜਿਹੜੀ ਸੰਜੇ ਦੱਤ ਦੀ film ਸੀ ਨਾ ਖਲਨਾਇਕ, ਉਹਦੇ 'ਚ ਵਿਲਨ ਬਣਿਆ।
ਅੱਛਾ ਜੀ। ਖਲਨਾਇਕ,
ਉਹ ਛੋਟੇ ਛੋਟੇ ਰੋਲ ਸ਼ੁਰੂ ਕਰਨੇ ਪੈਂਦੇ।
ਉਹ ਗੰਜੇ ਦਾ ਰੋਲ ਸੀ ਜਿਹੜਾ।
ਹਾਂ, ਤੇ ਉਹ ਉੱਥੇ ਪ੍ਰੈਸ ਦਾ ਮੈਨੂੰ ਲੱਗਿਆ ਯਾਰ ਮੈਂ ਰਹਿ ਗਿਆ, ਇਹ ਸਾਰੇ ਹੀ ਘਰੇ ਆਏ।
ਹਾਂ।
ਮੈਂ ਘਰੇ ਆ ਕੇ ਬੈਠਾ, ਸਿਰ ਫੜ ਲਿਆ ਕਿ ਯਾਰ ਮੈਨੂੰ punjab ਜਾਣ ਦੀ ਲੋੜ ਕੀ ਸੀ, ਇੱਥੇ ਹੁੰਦਾ ਇਹਨਾਂ ਨਾਲ ਮੈਨੂੰ ਰੋਲ ਵੀ ਮਿਲ ਜਾਂਦਾ। ਭੁੱਲ ਗਿਆ। ਬਾਅਦ 'ਚ ਇੱਕ film ਬਣੀ ਸੀਗੀ ਆਪਣਾ ਪੰਕਜ ਧੀਰ ਦੀ।
ਅੱਛਾ ਜੀ।
ਉਹਦੇ 'ਚ ਸਾਰੀ ਇੱਕ ਫੈਮਿਲੀ ਦੇ ਨਾ ਜਿਹੜੇ ਸਰਵੈਂਟ ਫੈਮਿਲੀ ਹੁੰਦੇ ਆ, ਉਹ ਗੰਜੇ ਹੁੰਦੇ ਨੇ। ਮੈਨੂੰ ਕਹਿੰਦੇ ਰਾਜ ਸਿੱਪੀ ਨੂੰ ਮੈਂ ਕਿਹਾ ਮੈਂ ਕਿਹਾ ਯਾਰ ਮੈਨੂੰ ਰੋਲ ਦਿਓ ਤੁਸੀਂ। ਫਿਰ ਕਹਿੰਦੇ ਉਹਦੇ 'ਚ ਵਾਲ ਕਟਾਉਣੇ ਪੈਣਗੇ ਯਾਰ, ਤੂੰ ਇੰਨਾ ਸੋਹਣਾ ਮੁੰਡਾ, ਵਾਲ ਨਹੀਂ ਕਟਾਉਣੇ। ਮੈਂ ਦੂਜੇ ਦਿਨ ਵਾਲ ਕਟਾ ਕੇ ਪਹੁੰਚ ਗਿਆ ਉਹਦੇ ਕੋਲ ਸ਼ੇਵ ਕਰਕੇ। ਅਰੇ ਯਾਰ ਤੂੰ ਕਿਉਂ ਕਰ ਲਿਆ? ਮੈਂ ਕਿਹਾ ਮੈਨੂੰ ਰੋਲ ਦਿਓ।
ਕਿ ਵਾਲਾਂ ਪਿੱਛੇ ਤਾਂ ਬਾਪੂ ਤੋਂ ਵੀ ਜੁੱਤੀਆਂ ਖਾਧੀਆਂ ਨੇ ਫਿਲਮਾਂ 'ਚ ਆਉਣ ਵਾਸਤੇ।
ਮਤਲਬ ਮੈਂ ਕਿਹਾ ਮੈਂ ਮੈਂ ਕਿਹਾ ਮੈਨੂੰ ਰੋਲ ਦਿਓ।
ਹਾਂ।
ਕਹਿੰਦਾ ਯਾਰ ਚੰਗੇ ਭਲੇ ਵਾਲ ਸੀ ਸੋਹਣੇ, ਤੂੰ ਉਡਾ ਤੇ। ਮੈਂ ਕਿਹਾ ਯਾਰ ਰੋਲ ਇੱਥੇ ਬਣਨਾ ਹੈ, ਉਹ ਹੋ ਨਹੀਂ ਰਿਹਾ, ਵਾਲਾਂ ਤੋਂ ਕੀ ਲੈਣਾ।
ਹੂੰ। ਹੂੰ।
ਉਹਨੇ ਫਿਰ ਮੈਨੂੰ ਰੋਲ ਦੇਤਾ, ਰੋਲ ਦੇਤਾ ਉਹਨੇ।
ਘਰ ਦੀ ਖੇਤੀ ਆ, ਦੁਬਾਰੇ ਆ ਜਾਣਗੇ। ਹੂੰ।
ਬੜਾ ਅੱਛਾ ਕਾਮੇਡੀ ਸੀਗਾ ਵੀ ਜਿਹੜੀ ਜਨਾਨੀ ਹੈ ਉਹ ਵੀ ਉੱਥੇ ਨੌਕਰੀ ਕਰਦੀ ਹੈ, ਸਰਵੈਂਟ ਹੈ, ਤੇ ਇਹ ਵੀ ਆ, ਦੋਨੋਂ ਗੰਜੇ ਨੇ ਔਰ ਦੋਨੋਂ ਦਾ ਲਵ ਸਟੋਰੀ, ਬੜਾ ਅੱਛਾ ਰੋਲ ਸੀ। ਉਹ film ਬੰਦ ਹੋ ਗਈ, ਚਾਰ ਦਿਨ ਸ਼ੂਟਿੰਗ ਹੋ ਗਏ।
ਅੱਛਾ ਜੀ।
ਮੈਨੂੰ ਉਹਦਾ ਵੀ ਅਫਸੋਸ ਹੋ ਗਿਆ ਯਾਰ ਮੈਂ ਵਾਲ ਵੀ ਕੀਤੇ ਦੁਬਾਰਾ।
ਹੂੰ।
ਮੈਨੂੰ ਇੱਕ ਦਿਨ ਦੀ ਦੀਪ ਢਿੱਲੋਂ ਮਿਲਿਆ, ਅਰੇ ਯਾਰ ਬਹੁਤ ਅੱਛਾ ਲੱਗ ਰਿਹਾ, you are looking like like a Yul Brynner, Hollywood star ਸੀਗਾ, ਉਹ ਵੀ ਗੰਜਾ ਹੀ ਰਹਿੰਦਾ ਸੀਗਾ, ਉਸ ਤਰ੍ਹਾਂ ਫੇਰ ਗਿਆ। ਕਹਿੰਦਾ ਤੂੰ ਫਿਰੋਜ਼ ਖਾਨ ਨੂੰ ਮਿਲ। ਮੈਂ ਕਿਹਾ ਫਿਰੋਜ਼ ਖਾਨ ਨੂੰ, ਮੈਂ ਉਹਨੂੰ ਨਹੀਂ ਕਿਹਾ ਵੀ ਪਹਿਲਾਂ ਮਿਲਿਆ ਸੀ, ਉਹ ਕਹਿੰਦਾ ਰੋਲ ਕੋਈ ਨਹੀਂ। ਕਹਿੰਦੇ ਮਿਲ, ਕਹਿੰਦੇ ਆਹ ਗੈਟਅਪ 'ਚ ਉਹਨੂੰ ਰੋਲ ਚਾਹੀਦਾ। ਮੈਂ ਗਿਆ, ਫਿਰੋਜ਼ ਖਾਨ ਨੇ ਉੱਤੋਂ ਦੇਖਿਆ, ਉਹਦਾ ਆਫਿਸ ਤੇ ਡਬਲ ਸਟੋਰੀ ਸੀਗਾ। ਮੈਂ ਉੱਥੇ ਬੈਠਾ, ਉਹਦਾ ਜਿਹੜਾ ਅਸਿਸਟੈਂਟ ਸੀਗਾ ਚੀਫ, ਉਹ ਕਹਿੰਦਾ ਰੁਕ ਯਾਰ, ਤੇਰੇ ਤਾਂ ਗੈਟਅਪ ਅਲੱਗ ਹੈ। ਫਿਰੋਜ਼ ਖਾਨ ਨੇ ਬੁਲਾਇਆ ਮੈਨੂੰ ਉੱਤੇ, ਗੁੱਡ ਗੁੱਡ ਗੁੱਡ, ਬੈਠੋ, ਤੋ ਕਿਆ ਕਿਆ ਕਰ ਰਹੇ ਹੋ? ਹੁਣ ਫੁਕਰਪੰਥੀ ਮੈਂ ਮਾਰੀ ਜੀ, ਮੈਂ ਵੀ ਨਾ ਛੋਟੀ ਛੋਟੀ ਫਿਲਮਾਂ ਦੀ ਗੱਲ ਹੁੰਦੀ ਹੈ ਸ਼ੁਰੂ ਹੋਣੀ। ਮੈਂ ਕਿਹਾ ਜੀ ਇਹ ਚਾਰ, ਚਾਰ ਪੰਜ ਪਿਕਚरें कर रहा हूँ। Very sad. मैं कहा क्या हुआ सर? कहता हमें तो नया बंदा चाहिए। ਮੈਨੂੰ ਲੱਗਿਆ ਯਾਰ ਮੈਂ ਇਹ ਫੁਕਰੀ ਕਿਉਂ ਮਾਰੀ, ਚੰਗਾ ਭਲਾ ਰੋਲ, ਮਤਲਬ ਉਹ ਰੋਲ ਕੀ ਹੈ, ਕੋਈ ਈਰਾਨ ਦਾ ਬੰਦਾ ਕਰਨ ਵਾਲਾ ਸੀ, ਉਹਦਾ ਐਕਸੀਡੈਂਟ 'ਚ ਮਰ ਗਿਆ ਸੀ।
ਐਵੇਂ ਝੂਠ ਬੋਲਦਾ।
ਫਿਰ ਪਾਕਿਸਤਾਨੀ ਬੰਦਾ ਲੈਣਾ ਚਾਹੁੰਦੇ ਸੀ, ਫਿਰ ਉਹ ਬਾਲ ਠਾਕਰੇ ਵਾਲਾ ਚੱਕਰ ਪੈ ਗਿਆ ਸੀ ਵੀ ਪਾਕਿਸਤਾਨੀ actor ਨਹੀਂ ਲੈਣੇ।
ਹੂੰ। ਹੂੰ।
ਹੁਣ ਉਹ ਪਾਕਿਸਤਾਨੀ ਵੀ ਨਹੀਂ ਕਰ ਰਿਹਾ, ਤਾਂ ਫਿਰ ਉਹ ਕਹਿੰਦੇ ਇੱਥੇ ਹੀ ਲੱਭੋ।
ਹੂੰ।
ਇੱਥੇ ਮੈਂ ਲੱਭ ਗਿਆ, ਮੈਂ ਇੱਥੇ ਕਹਤਾ ਵੀ ਮੈਂ ਤਾਂ ਬਾਹ ਕਰ ਰਿਹਾ ਥੋੜ੍ਹੇ, ਹਾਲਾਂਕਿ ਉਹ ਫਿਲਮਾਂ ਪਤਾ ਨਹੀਂ ਆਈਆਂ ਹੀ ਨਹੀਂ, ਬਣੀਆਂ ਹੀ ਨਹੀਂ ਅੱਧੀਆਂ ਦਾ।
ਹੂੰ।
ਮੈਂ ਫੁਕਰੀ ਮਾਰਤੀ ਵੀ ਆਦਮੀ ਇੰਪ੍ਰੈਸ ਹੋਊਗਾ, ਕਰ ਰਿਹਾ ਕੰਮ, ਇਹਨੂੰ ਦੇ ਦਿਓ।
ਹਾਂ ਹਾਂ।
ਉਹ ਨੈਗੇਟਿਵ ਹੋ ਗਿਆ। ਮੈਂ ਉੱਠ ਕੇ ਆ ਗਿਆ, ਚਾਹ ਵੀ ਪੀ ਕੇ, ਤੇ ਸਾਗਰ ਸੀਗੇ ਉਹਦੇ ਚੀਫ ਅਸਿਸਟੈਂਟ। ਮੈਂ ਕਿਹਾ ਯਾਰ ਐਸੀ ਬਾਤ ਹੋਈ, ਇਹ ਕਿਆ ਕਹਿਣੇ ਕੀ ਜ਼ਰੂਰਤ ਥੀ? ਅੱਛਾ ਉਹ ਬਾਲਾਂ ਵਾਲਾ ਤਾਂ ਫਿਰ ਉਹਨੂੰ ਯਾਦ ਹੀ ਨਹੀਂ ਰਿਹਾ, ਹੁਣ ਤਾਂ ਗੰਜਾ ਦੇਖ ਰਹੇ ਨੇ। ਮੈਂ ਪਹਿਲਾਂ ਮਿਲਿਆ ਸੀ, ਦੂਜੀ ਵਾਰੀ ਮਿਲਿਆ, ਰੋਲ ਵੀ ਹੈ ਮਿਲਿਆ। ਮੈਂ ਕਿਹਾ ਜਾਣਾ। ਕਹਿੰਦੇ ਫਿਰ ਵੀ ਖਾਨ ਸਾਹਿਬ ਬੋਲੇ ਕੱਲ ਮਿਲ ਲੈਣਾ। ਕਹਿੰਦਾ ਆ ਜੀ।
ਹੂੰ।
ਮੈਂ ਘਰੇ ਜਾ ਕੇ ਮੈਂ ਸੋਚਿਆ ਕੰਮ ਤੇ ਹੋਣਾ ਨਹੀਂ ਯਾਰ। ਦੁਪਹਿਰੇ ਸੁੱਤਾ ਪਿਆ ਸੀ, ਮੇਰੇ ਕੋਲ ਮੋਟਰਸਾਈਕਲ ਹੁੰਦਾ ਸੀ ਐਸ ਡੀ। ਮੈਂ ਕਿਹਾ ਆਹ ਤਾਂ ਹੈਗਾ ਆਫਿਸ, ਜਾਏ ਉਹਨੇ। ਮੈਂ ਜਦੋਂ ਗਿਆ, ਫਿਰੋਜ਼ ਖਾਨ ਉੱਤੇ ਡਿਸਟ੍ਰੀਬਿਊਟਰ ਨਾਲ ਮੀਟਿੰਗ ਕਰ ਰਹੇ ਸੀ ਤੇ ਸਾਗਰ ਕਹਿੰਦਾ ਬੈਠ ਚਾਹ ਪੀ। ਤੇ ਜਦੋਂ ਕੰਮ ਖਤਮ ਹੋਇਆ, ਬੰਦੇ ਚਲੇ ਗਏ, ਮੈਨੂੰ ਬੁਲਾ ਲਿਆ। ਮੈਂ ਕਿਹਾ ਗੁੱਡ ਈਵਨਿੰਗ ਖਾਨ ਸਾਹਿਬ। ਬੈਠੋ ਬੈਠੋ ਬੈਠੋ, ਚਾय ਪੀਓਗੇ? ਮੈਂ ਕਿਹਾ ਜੀ। ਤੇ ਹਾਂ, ਮੈਂ ਕਿਹਾ ਜੀ।
ਉਹ ਪਹਿਲਾਂ ਵਾਲਾ ਯਾਦ ਸੀ।
You are doing the role. ਹੱਥ ਮਿਲਾਇਆ, ਕਿਉਂਕਿ ਉਹਨਾਂ ਨੇ ਤਿੰਨ ਦਿਨਾਂ ਬਾਅਦ ਸ਼ੂਟਿੰਗ ਕਰਨੀ ਸੀ।
ਹੂੰ ਬੰਦਾ ਹੈ ਨਹੀਂ ਸੀ ਕੋਈ।
ਬੰਦਾ ਹੈ ਵੀ ਨਹੀਂ ਸੀ ਔਰ ਮਤਲਬ ਇਹ ਪਰਫੈਕਟ ਸੀਗਾ ਕੈਰੈਕਟਰ ਕਾਰਲੋਸ ਦਾ, ਤੁਸੀਂ ਤਾਂ ਦੇਖਿਆ।
ਹੂੰ ਅੱਛਾ, ਯਲਗਾਰ ਵਾਲਾ ਸੁਣਾਉਂਦੇ ਤੁਸੀਂ।
ਤੇ ਉਹਨੂੰ ਲੱਗਿਆ ਨਾ, ਹਾਂ ਜਲਗਾ ਵੀ ਮਤਲਬ ਪਰਫੈਕਟ ਜਿਹਾ ਲੱਗਿਆ ਤੇ ਬਹੁਤ ਵਧੀਆ ਸੀ, ਬਹੁਤ ਵਧੀਆ।
ਕਹਿੰਦੇ ਬੰਦਾ ਕਹੇ ਜਿਹਾ ਸੀ ਵੈਸੇ ਫਿਰੋਜ਼ ਖਾਨ? ਕਹਿੰਦੇ ਮੈਂ ਵੀ ਸੁਣਿਆ ਕਹਿੰਦੇ ਬੰਦਾ।
ਇਹ ਅੰਗਰੇਜ਼ ਆਦਮੀ, ਅੰਗਰੇਜ਼ ਆਦਮੀ ਬਹੁਤ ਅੱਛਾ, ਸਫਿਸਟੀਕੇਟਡ। ਤੇ ਉਸ ਤੋਂ ਬਾਅਦ ਉਹਨੇ ਮੈਨੂੰ ਕਿਹਾ ਗੱਡੀ ਚਲਾਉਣੀ ਆਉਂਦੀ ਹੈ?
ਹੂੰ
ਮੈਨੂੰ ਨਹੀਂ ਸੀ ਆਉਂਦੀ। ਮੈਂ ਕਹਤਾ ਹਾਂਜੀ।
ਵੀ ਸਿੱਖ ਲਾਂਗੇ।
ਵੀ ਦੋ ਦਿਨ ਹੈਗੇ, ਅਸੀਂ ਤਾਂ ਜਹਾਜ਼ ਸਿੱਖ ਲਾਂਗੇ, ਰੋਲ ਤਾਂ ਮਿਲੇ।
ਹਾਂ। ਹੂੰ
ਮੈਂ ਕੁਛ ਨਹੀਂ ਬੋਲਣਾ, ਮੈਂ ਜੋ ਬੰਦਾ ਕਹਿੰਦਾ ਆਉਂਦਾ ਤਾਂ ਕਰ ਲਓ, ਕਿਉਂਕਿ ਪਹਿਲਾਂ ਪੰਗਾ ਪਾ ਲਿਆ ਸੀ, ਉਹ ਕਵਰ ਹੋ ਗਿਆ। ਫਿਰ ਮੈਂ ਮੇਰੇ ਦੋਸਤ ਸੀ ਰਵਿੰਦਰ ਪੀਪਰ ਡਾਇਰੈਕਟਰ, ਇਹਨਾਂ ਨੂੰ ਕਿਹਾ ਯਾਰ ਮੈਨੂੰ ਗੱਡੀ ਸਿਖਾ।
ਹੂੰ
ਫਿਰ ਉਹ ਲੋਖਣ ਵਾਲਾ ਦੇ ਪਿੱਛੇ ਲੈ ਕੇ ਗਏ, ਮੈਨੂੰ ਇੱਕ ਦਿਨ ਗੱਡੀ ਚਲਾਈ, ਦੂਜੇ ਦਿਨ ਮੈਂ ਕਿਹਾ ਹੁਣ ਤਾਂ ਦੇਖ ਚਲਾ ਲੈਣਾ, ਮੈਨੂੰ ਦੇ ਦੇ।
ਹੂੰ
ਫਿਰ ਉਹ ਮੈਨੂੰ ਗੱਡੀ ਦੇਤੀ, ਮੈਂ ਸਾਰਾ ਦਿਨ ਗੱਡੀ ਚਲਾਈ ਗਿਆ ਲੋਖਣ ਵਾਲਾ ਨਹੀਂ, ਲੋਖਣ ਵਾਲਾ ਦੇ ਪਿੱਛੇ ਚਲਾਈ ਗਿਆ, ਸਲੋ ਫਾਸਟ ਵੀ ਚਲਾਈ।
ਠੋਕੀ ਤਾਂ ਨਹੀਂ
ਫਿਰ ਮੈਨੂੰ ਸਾਗਰ ਸਾਹਿਬ ਨੂੰ ਪੁੱਛਿਆ ਯਾਰ ਉੱਥੇ ਸ਼ੂਟਿੰਗ ਤੋਂ ਪਹਿਲਾਂ ਕਿੰਨੀ ਕੁ ਦੇਰ ਸਮਾਨ ਆ ਜਾਂਦਾ ਗੱਡੀ? ਮੈਂ ਕਿਹਾ ਕਿਹੜੀ ਹੈ? ਕਹਿੰਦੇ ਕੰਟੈਸਾ। ਮੈਂ ਕਿਹਾ ਥੋੜ੍ਹਾ ਜਿਹਾ ਹੱਥ ਸਾਫ਼ ਕਰਨਾ। ਉਹ ਫਿਰੋਜ਼ ਖਾਨ ਤੇ ਬਾਰਾਂ ਵਜੇ ਆਇਆ, ਮੈਂ ਉੱਥੇ ਨੌ ਵਜੇ ਤੋਂ ਜਾ ਕੇ ਤਿੰਨ ਘੰਟੇ ਉਹ ਵੀ ਗੱਡੀ ਚਲਾਉਂਦਾ ਰਿਹਾ, ਹੱਥ ਸਾਫ਼ ਹੋ ਗਏ। ਇੰਝ ਕਵਰ ਸੀ, ਕਿਉਂਕਿ ਜੇ ਮੈਂ ਕਹਿੰਦਾ ਗੱਡੀ ਚਲਾਉਣੀ ਨਹੀਂ ਆਉਂਦੀ ਫੇਰ ਫਸ ਜਾਣਾ ਸੀ।
ਆ ਫਿਰ ਕਹਿੰਦਾ ਚੰਗਾ ਗੱਡੀ ਚਲਾਉਣ ਵਾਲਾ ਲੱਭ ਲਓ।
ਹਾਂ, ਫਿਰ ਉਹ ਕਿਹਾ ਰੋਲ ਸ਼ੂਟ ਹੋ ਗਿਆ, ਸਭ ਕੁਝ ਹੋ ਗਿਆ, ਰੈਸਟ is history.
ਅੱਛਾ
ਕਿਉਂਕਿ ਫਿਰ ਦੂਲ੍ਹੇ ਰਾਜਾ ਵੀ ਮਿਲੀ, ਬਾਕੀ ਵੀ ਫਿਰ ਕੰਮ ਮਿਲਣ ਲੱਗ ਗਿਆ ਉਦੋਂ ਬਾਅਦ। ਹੁਣ ਇਹਦੇ ਵਿੱਚ ਵਿਚਾਲੇ ਕੀ ਹੋਇਆ ਕਿ ਜਦੋਂ ਨਵਾਂ ਸੀ ਮੈਂ, ਮੈਂ ਕਰ ਰਿਹਾ ਸੀਗਾ ਮੇਰਾ ਹਿੰਦੁਸਤਾਨ, ਮਨੋਜ ਸਾਹਿਬ ਦੀ film, ਮਨੋਜ ਕੁਮਾਰ,
ਜੀ।
ਤੇ ਪ੍ਰਾਨ ਸਾਹਿਬ ਨਾਲ ਮੇਰੇ ਸੀਨ ਸੀਗੇ, ਰਿਸ਼ੀ ਕਪੂਰ, ਪ੍ਰਾਨ ਸਾਹਿਬ, ਮੈਂ। ਤੇ ਉੱਥੇ ਜਾ ਕੇ ਪ੍ਰਾਨ ਸਾਹਿਬ ਨੂੰ ਮੈਂ ਪੁੱਛਿਆ, ਐਵੇਂ ਬੈਠੇ ਅਸੀਂ ਤਾਂ ਮਤਲਬ ਹੱਥ ਜੋੜ ਕੇ ਬੈਠੇ ਹੁੰਦੇ ਜਿਵੇਂ ਮਹਾਰਥੀ ਲੋਕ ਯਾਰ, ਅਸੀਂ ਉਹਨਾਂ ਤੋਂ ਸਿੱਖਣਾ।
ਪ੍ਰਾਣ ਸਾਹਿਬ ਤਾਂ ਖੈਰ ਹਾਂ।
ਮੈਂ ਅਜੀਤ ਸਾਹਿਬ ਤੋਂ ਬੜਾ ਕੁਝ ਸਿੱਖਿਆ
ਤੇ ਪ੍ਰਾਣ ਜਦੋਂ ਤੁਹਾਡੇ ਨਾਲ ਗੱਲ ਕਰਦੇ ਸੀ ਪੰਜਾਬੀ 'ਚ?
ਪੰਜਾਬੀ 'ਚ, ਤੇ ਮਨੋਜ ਮਨੋਜ ਕੁਮਾਰ ਨਾਲ ਵੀ ਪੰਜਾਬੀ 'ਚ ਕਰਦੇ ਸੀ।
ਅੱਛਾ
ਤੁਹਾਨੂੰ ਪਤਾ ਪੰਜਾਬੀ film 'ਚ ਹੀਰੋ ਵੀ ਆਏ ਨੇ ਉਹ।
ਹਾਂਜੀ। ਪ੍ਰਾਣ ਸ਼ਾਇਦ ਮੈਂ ਦੇਖੀ ਨਹੀਂ।
ਹਾਂ ਪ੍ਰਾਨ ਸਾਹਿਬ ਨਹੀਂ ਨਹੀਂ ਮੇਰੇ ਖਿਆਲ ਸ਼ਾਇਦ ਭੰਗੜਾ film ਸੀ ਜਾਂ ਕੀ ਸੀ।
ਅੱਛਾ ਜੀ, ਹਾਂ, ਪੁਰਾਣੀ film ਸ਼ਾਇਦ।
ਪੰਜਾਬੀ film 'ਚ ਹੀਰੋ ਆਏ ਨੇ ਪ੍ਰਾਨ ਸਾਹਿਬ।
ਓਕੇ।
ਪੰਜਾਬੀ film 'ਚ ਪ੍ਰੇਮ ਚੋਪੜਾ ਜੀ ਵੀ ਹੀਰੋ ਆਏ ਨੇ।
ਹੂੰ
ਹਾਂ, ਤੇ ਮੈਂ ਪ੍ਰਾਣ ਸਾਹਿਬ ਨੂੰ ਪੁੱਛਿਆ ਐਵੇਂ ਸੈੱਟ ਤੇ ਬੈਠੇ, ਮੈਂ ਕਿਹਾ ਸਰ ਇੱਕ ਗੱਲ ਪੁੱਛਣੀ। ਮੈਂ ਕਿਹਾ ਇਹ ਲੋਕ ਪੈਸੇ ਨਹੀਂ ਦਿੰਦੇ।
ਹੂੰ
ਕਹਿੰਦੇ ਤੇਰੀ ਆਵਾਜ਼ ਅੱਛੀ ਹੈ, ਪਰਸਨੈਲਿਟੀ ਅੱਛੀ ਹੈ, ਪੈਸੇ ਨਹੀਂ ਦੇਤੇ, ਦਾਰੂ ਪੀਣਾ? ਮੈਂ ਕਿਹਾ ਹਾਂਜੀ।
ਹੂੰ
ਸ਼ਾਮ ਨੂੰ ਪੈਕਅਪ ਤੋਂ ਘੰਟਾ ਕੁ ਬਾਅਦ ਮੇਰੇ ਕਮਰੇ 'ਚ ਆ ਜੀ।
ਉਹ ਪੈਗ ਪੁਗ ਲਾਉਂਦੇ ਸੀ, ਖੜਕਾਉਂਦੇ ਸੀ,
ਹਾਂ, ਉਹ ਕਹਿੰਦੇ ਸੀ ਨਾ ਵੀ ਮੈਂ ਤੈਨੂੰ ਕੁਛ ਨਾ ਕੁਛ ਟਿਪਸ ਦੇਊਂਗਾ।
ਟਿਪਸ ਦਿਓ।
ਉਹ ਯੰਗ ਜਨਰੇਸ਼ਨ ਜਿਹੜੀ ਹੈ ਨਾ actor, ਉਹਨਾਂ ਦੇ ਵਾਸਤੇ ਸਿੱਖਿਆ ਵੀ ਹੈ। ਮੈਂ ਜੀ ਸ਼ਾਮ ਨੂੰ ਪੈਕਅਪ ਹੋਇਆ, ਅਸੀਂ ਪਹੁੰਚ ਅਸੀਂ ਤਾਂ ਅੱਧੇ ਘੰਟੇ ਬਾਅਦ ਹੀ ਤਿਆਰ ਹੋ ਕੇ ਮਿਲ ਗਏ, ਤਾਂ ਉਹ ਬਹਿ ਗਏ, ਉਹਨਾਂ ਘੰਟੇ ਬਾਅਦ ਬੁਲਾਇਆ
ਪ੍ਰਾਣ ਸਾਹਿਬ ਨਾਲ ਪੈਗ ਲਾਉਣ ਚਲੇ ਗਏ, ਕਿਤੇ ਉਹਨਾਂ ਦਾ ਪ੍ਰੋਗਰਾਮ ਨਾ ਬਦਲ ਜੇ।
ਤੇ ਉਹ ਚੱਕਰ ਹੋਇਆ ਤੇ ਪਹੁੰਚ ਗਏ ਜੀ ਉੱਥੇ। ਉਹਨਾਂ ਨੇ ਬੁਲਾ ਲਿਆ ਅੰਦਰ, ਤੇ ਵਾਸ਼ਰੂਮ ਚੋਂ ਫਰੈਸ਼ ਫਰੁਸ਼ ਹੋ ਕੇ ਆ ਗਏ। ਪੈਗ ਬਣਾਓ। ਮੈਂ ਕਿਹਾ ਜੀ ਮੈਂ ਆਦਮੀ ਸੁਣਾ ਪਤਾ ਨਹੀਂ ਕਿੱਡਾ ਕੁ ਪੈਗ। ਉਹਨਾਂ ਨੇ ਆਪਣੇ ਬੰਦੇ ਨੂੰ ਕਿਹਾ, ਕਹਿੰਦਾ ਪੈਗ ਬਣਾ। ਉਹ ਕਰਦੇ ਕਰਦੇ ਕਿੱਥੇ ਪੜ੍ਹੇ ਹੋ, ਪਟਿਆਲਾ ਸ਼ਾਲਾ, ਕਹਿੰਦਾ ਫਿਰ ਪਟਿਆਲਾ ਪੈਗ ਬਣਾ ਹੀ ਲੈਣਾ ਸੀ।
ਹੂੰ
ਤੇ ਉਹ ਪੈਗ ਬਣਾਏ ਵੀ ਇੱਕ ਪੈਗ ਪੀਤਾ, ਮੈਂ ਤਾਂ ਸਲੋ ਹੀ ਪੀ ਰਿਹਾ ਸੀਗਾ ਵੀ ਕੋਈ ਗਲਤੀ ਨਾ ਹੋ ਜਾਏ। ਤੇ ਉਹ ਪੈਗ ਪੀਤਾ ਪੈਗ ਤਾਂ ਹੋਰ ਕੀ ਕਰਦਾ, ਕਿੱਥੋਂ ਪੜ੍ਹਿਆ, ਕੀ ਕਹਾਣੀਆਂ, ਉਹ ਸਾਰੀਆਂ ਚੱਲਦੀਆਂ ਰਹੀਆਂ। ਤੇ ਦੂਸਰਾ ਪੈਗ ਫਿਰ ਬਣਾਉਣ ਵਾਸਤੇ ਆ ਗਿਆ। ਪੰਦਰਾਂ ਵੀਹ ਮਿੰਟ ਇੱਧਰ ਉੱਧਰ ਦੀਆਂ ਗੱਲਾਂ ਆਪਣੀਆਂ ਵੀ ਦੱਸੀਆਂ ਉਹਨਾਂ ਨੇ। ਫਿਰ ਹਾਂ ਨਾ ਬਹੁਤ ਜ਼ਿਆਦਾ ਕਰਦੇ, ਕਪੂਰਥਲੇ ਦੇ ਤਾਂ ਰਹੇ ਨੇ ਉਹ, ਤੇ punjab ਨੂੰ ਤਾਂ ਬਹੁਤ ਪਿਆਰ ਕਰਦੇ ਸੀ।
punjab ਨੂੰ ਯਾਦ ਕਰਦੇ ਸੀ ਉਹ? ਅੱਛਾ ਜੀ। ਹੂੰ ਹੂੰ
punjab ਦਾ ਤਾਂ ਚਾਹੇ ਸੁਨੀਲ ਦੱਤ ਹੋਵੇ, ਚਾਹੇ ਧਰਮਿੰਦਰ ਹੋਵੇ, ਚਾਹੇ ਕੋਈ ਹੋਵੇ, punjab ਉਹਨਾਂ ਦੇ ਅੰਦਰੋਂ ਨਹੀਂ ਗਿਆ।
ਅੱਛਾ ਜੀ।
ਜਿਵੇਂ ਕਹਿੰਦੇ ਮੈਂ ਤਾਂ ਪਿੰਡ ਛੱਡਿਆ ਆ, ਪਿੰਡ ਮੇਰੇ ਚੋਂ ਨਹੀਂ ਗਿਆ, ਉਹ ਹਿਸਾਬ ਰਹਿੰਦਾ।
ਹੂੰ ਹੂੰ
ਤੇ ਬਾਹਰ ਜਦੋਂ ਦੂਜਾ ਪੈਗ ਅੱਧਾ ਕਦੋਂ ਆਇਆ, ਕਹਿੰਦੇ ਤੂੰ ਪੁੱਛ ਰਿਹਾ ਸੀ ਕੁਛ। ਮੈਂ ਕਿਹਾ ਸਰ ਕੰਮ ਵੀ ਠੀਕ ਠਾਕ ਕਰ ਲੈਂਦੇ ਹਾਂ। ਨਹੀਂ ਠੀਕ ਕਰਦਾ ਤੂੰ, ਮੇਰੇ ਨਾਲ ਸੀਨ ਅੱਛਾ ਕੀਤਾ, ਆਵਾਜ਼ ਤੇਰੀ ਅੱਛੀ ਹੈ। ਤੇ ਮੈਂ ਕਿਹਾ ਮੈਂ theatre ਵੀ ਕੀਤਾ ਹੋਇਆ। ਨਹੀਂ ਉਹ ਨਜ਼ਰ ਆਉਂਦਾ। ਮੈਂ ਕਿਹਾ ਫਿਰ ਇਹ ਪੈਸੇ ਨਹੀਂ ਦਿੰਦੇ ਲੋਕ। ਕਹਿੰਦਾ ਇੱਕ ਕੰਮ ਕਰ, ਪੈਸੇ ਮਿਲਣਗੇ ਤੈਨੂੰ। ਕਹਿੰਦਾ ਆਪਣੇ ਐਕਟਿੰਗ ਸਟਾਈਲ ਦੇ ਵਿੱਚ
ਹੂੰ
ਜਾਂ ਤੁਹਾਡੀ ਐਕਟਿੰਗ ਦਾ ਜਿਹੜਾ ਸਾਰਾ ਬਾਡੀ ਲੈਂਗੁਏਜ ਹੈ, ਆਪਣੀ ਐਕਟਿੰਗ ਸਟਾਈਲ 'ਚ ਐਸੇ ਤੇਵਰ ਲੈ ਕੇ ਆਓ, ਐਸਾ ਕੁਛ ਜਲਵਾ ਹੁੰਦਾ ਨਾ ਵੀ ਹਾਂ ਉਹ actor ਕਮਾਲ ਕਰਦਾ, ਐਕਸਟਰਾ ਆਰਡੀਨਰੀ ਆਪਣੇ 'ਚ ਤੇਵਰ ਲੈ ਕੇ ਆਓ।
ਐਕਸਟਰਾ ਆਰਡੀਨਰੀ।
ਤੇਵਰ ਲਫ਼ਜ਼ ਯੂਜ਼ ਕੀਤਾ ਕਿ ਤੇਰਾ ਮਾਰਕੀਟ 'ਚ ਆਲਟਰਨੇਟਿਵ ਨਾ ਹੋਵੇ।
ਹੂੰ ਹੂੰ
ਫਿਰ ਪੈਸੇ ਦੇਣਗੇ। ਕਹਿੰਦਾ ਜਿਵੇਂ
ਆਓ, ਜੇ ਆਲੂ ਹਰ ਇੱਕ ਰੇਹੜੀ ਤੋਂ ਮਿਲਦਾ ਹੈ ਤਾਂ ਭਾਅ ਉਹੀ ਰਹਿਣਾ।
ਮਿਲਦਾ ਉਹੀ ਰਹਿਣਾ, ਉਹੀ ਰਹਿਣਾ, ਸਹੀ ਗੱਲ ਹੈ। ਹੁਣ ਉਹ ਕਹਿੰਦੇ ਜਿਵੇਂ ਫਿਰ ਮੈਂ ਤੁਹਾਨੂੰ ਦੱਸਦਾ, ਹੁਣ ਮੈਨੂੰ ਕੋਈ ਪੁੱਛੇ ਜੀ, ਮੈਂ ਤੁਹਾਨੂੰ ਦੱਸਦਾ ਇਹ ਕੀ, ਇੱਕ ਤਾਂ ਵੌਇਸ ਮੋਡੂਲੇਸ਼ਨ, ਦੂਜਾ ਬੋਡੀ ਲੈਂਗੁਏਜ।
ਹੂੰ ਫਿਰ ਕੀ ਚੇਂਜ ਕੀਤਾ ਤੁਸੀਂ?
ਫਿਰ ਮੈਂ ਪ੍ਰਾਨ ਸਾਹਿਬ ਨੂੰ, ਇੱਕ actor ਨੇ ਉਤਪਲ ਦੱਤ ਸਾਹਿਬ ਸਾਊਥ ਦੇ, ਹੈ ਨਾ, ਇਹਨਾਂ ਨੂੰ ਫਿਰ ਮੈਂ ਯਾਨੀ ਅਡਾਪਟ ਕੀਤਾ, ਨਕਲ ਤਾਂ ਨਹੀਂ, ਉਹ ਗੁਣ ਉਹਨਾਂ ਦੇ ਹੀ ਲਿਆ ਮੈਂ, ਯਾਨੀ ਜਿਹੜਾ ਸਟਾਈਲ ਸੀ ਨਾ ਉਹ ਮੈਂ ਅਡਾਪਟ ਕੀਤਾ ਕਿ ਇਹ ਜਿਹੜਾ ਡਾਇਲੋਗ ਬੋਲਣਗੇ ਪ੍ਰਾਨ ਸਾਹਿਬ ਕਿਵੇਂ ਬੋਲਣਗੇ, ਉਤਪਲ ਦੱਤ ਕਿਵੇਂ ਕਰੇਗਾ, ਯਾਨੀ ਉਹਨਾਂ ਦਾ ਪ੍ਰਭਾਵ ਮੈਂ ਲੈ ਲਿਆ, ਇਹਨੂੰ ਯਾਨੀ ਅਡਾਪਟ ਕੀਤਾ।
ਹਾਂਜੀ। ਹੂੰ ਉਹਨਾਂ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਕੀਤੀ ਕਹਿ ਲਓ।
ਇੱਕ ਤਾਂ ਹੁੰਦੀ ਹੈ ਨਕਲ, ਨਕਲ ਨਹੀਂ, ਉਹਨਾਂ ਤੋਂ ਗ੍ਰਹਿਣ ਕੀਤਾ, ਗ੍ਰਹਿਣ ਕੀਤਾ।
ਹੂੰ ਹੂੰ ਗੁਣ ਗੁਣ ਉਹਨਾਂ ਦੇ ਗ੍ਰਹਿਣ ਕੀਤੇ। ਹੂੰ
ਤੇ ਹੁਣ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਹ ਰੋਲ ਜਿਹੜਾ ਹੈ ਨਾ, ਤੁਸੀਂ ਐਂ ਕਰੋ ਨਸੀਰੁদ্দিਨ ਸ਼ਾਹ ਨੂੰ ਲੈ ਲਓ ਤਾਂ ਬੈਸਟ ਕਰੇਗਾ ਉਹ, ਜਾਂ ਫਿਰ ਤੁਸੀਂ ਪਰੇਸ਼ ਰਾਵਲ ਨੂੰ ਲੈ ਲਓ, ਬਾਕੀ ਤੁਹਾਡੀ ਮਰਜ਼ੀ ਹੈ। ਹੁਣ ਜੇ ਤਾਂ ਤੁਹਾਡਾ ਰੋਲ ਇਹੀ ਦੋ ਬੰਦੇ ਫਿੱਟ ਹੁੰਦੇ ਨੇ ਕਰ ਲਏ,
ਜਦੋਂ ਤੁਸੀਂ ਤੀਜੀ ਆਪਸ਼ਨ 'ਚ ਆ ਗਏ ਫਿਰ ਆਪਣੇ ਆਪ ਨੂੰ।
ਤਾਂ ਫਿਰ ਉਹ ਡਾਇਲੋਗ ਤਾਂ ਬੋਲ ਹੀ ਦੇਊਗਾ, ਉਹ ਘੱਟ ਪੈਸੇ ਲਊਗਾ, ਤੁਹਾਡੀ ਸੂਟੇਬਿਲਟੀ ਪਿੱਛੇ ਤੁਸੀਂ ਕੰਪਰੋਮਾਈਜ਼ ਕਰੋਗੇ, ਪਰ ਉਹ ਸਕਰੀਨ ਤੇ ਦਿਖੇਗਾ ਯਾਰ ਨਸੀਰ ਕਰਦਾ ਤਾਂ ਅੱਛਾ ਕਰਦਾ। ਉਹੀ ਤੇਵਰ ਦੇ ਹੁੰਦਾ ਹਿਸਾਬ ਹੁੰਦਾ ਵੀ ਆਲਟਰਨੇਟਿਵ ਨਹੀਂ ਹੈ। ਤੇ ਫਿਰ ਮੈਂ ਉਹਦੇ 'ਚ ਐਕਟਿੰਗ 'ਚ, ਆਪਣਾ ਵੋਇਸ ਮੋਡੂਲੇਸ਼ਨ 'ਚ, ਸਟਾਈਲ 'ਚ ਪ੍ਰਾਨ ਸਾਹਿਬ ਨੂੰ ਵੀ ਨਕਲ ਕੀਤਾ, ਉਤਪਲ ਦੱਤ ਨੂੰ ਵੀ ਕੀਤਾ, ਹੋਰ ਵੀ ਕਈ ਬੰਦੇ। ਤੇ ਉਦੋਂ ਬਾਅਦ ਫਿਰ ਮੈਨੂੰ ਪੈਸੇ ਵੀ ਮਿਲਣੇ ਸ਼ੁਰੂ ਹੋ ਗਏ, ਲੈ ਲਓ ਕਿਸੇ ਨੂੰ। ਹੁਣ ਮੇਰਾ ਦੇਖੋ ਨਾ, ਇਹਦੇ 'ਚ ਪੋਲਾਈਟਲੀ ਕਹਿਣਾ ਹੁੰਦਾ, ਮੈਂ ਕੋਈ ਨਹੀਂ ਕਹਿੰਦਾ, ਮੈਂ ਕਿਹਾ ਵੀ ਮੈਂ ਪੈਸੇ ਮੰਗਦਾ, ਥੋੜ੍ਹਾ ਮਹਿੰਗਾ actor ਹਾਂ, ਤੇ ਜੇ ਤੁਸੀਂ ਨਹੀਂ ਦੇ ਸਕਦੇ ਤਾਂ ਫਿਰ ਤੁਸੀਂ ਦੂਸਰਾ ਬੰਦਾ ਲੈ ਸਕਦੇ। ਮੈਂ ਕਹਿ ਵੀ ਦਿੰਦਾ, ਮੈਂ ਕਿਹਾ ਪਲੀਜ਼ ਤੁਸੀਂ ਮੇਰੇ ਕਰਕੇ ਨਾ ਕਰੋ, ਤੁਸੀਂ ਦੂਜਾ ਬੰਦਾ ਲੈ ਲਓ, ਪੋਲਾਈਟਲੀ ਕਹਿ ਦਈਦਾ।
ਹੂੰ ਅੱਛਾ, ਤੇ ਤੁਹਾਡਾ ਐਕਸਪੀਰੀਅੰਸ ਸੁਨੀਲ ਦੱਤ ਸਾਹਿਬ ਨਾਲ, ਦਲੀਪ ਕੁਮਾਰ ਨਾਲ, ਜਿਹੜੇ ਪੁਰਾਣੇ actor ਹੈ, ਮੀਨਾ ਕੁਮਾਰੀ, ਇਹਨਾਂ ਨਾਲ ਕਿਵੇਂ ਰਿਹਾ?
ਦਲੀਪ ਕੁਮਾਰ ਸਾਹਿਬ ਦਾ ਕੀ ਸੀਗਾ, ਨਹੀਂ ਮੰਨੀਆ ਮੀਨਾ ਕੁਮਾਰੀ ਜੀ ਨੂੰ ਮੈਂ ਮਿਲਿਆ ਵੀ ਨਹੀਂ, ਕੰਮ ਵੀ ਨਹੀਂ ਕੀਤਾ, ਉਹਨਾਂ ਦੀਆਂ ਸਟੋਰੀਆਂ ਪਤਾ ਨੇ।
ਅੱਛਾ ਜੀ।
ਦੱਤ ਸਾਹਿਬ ਨੂੰ ਮਿਲਿਆ, ਉਹ ਵੀ ਆਪਣੇ ਬਲਦੇਵ ਖੋਸਾ ਜੀ election ਲੜਦੇ ਹੁੰਦੇ ਆ ਉਹਨਾਂ ਦੇ ਥਰੂ, ਪਰ ਦੱਤ ਸਾਹਿਬ ਨਾਲ ਕੰਮ ਨਹੀਂ ਕੀਤਾ, ਉਹਨਾਂ ਦੀ ਲਾਈਫ ਬਾਰੇ ਬੜਾ ਕੁਝ ਪਤਾ ਹੈ, ਠੀਕ ਹੈ।
ਜੀ ਹਾਂ, ਬਲਦੇਵ ਖੋਸਾ। ਹੂੰ
ਨਹੀਂ ਦਲੀਪ ਕੁਮਾਰ ਸਾਹਿਬ ਨਾਲ ਮੈਂ ਐਜ਼ actor ਨਹੀਂ ਕੰਮ ਕੀਤਾ, ਪਰ ਉਹਨਾਂ ਦੀ ਡਾਇਰੈਕਸ਼ਨ ਦੇ ਅੰਡਰ ਕੀਤਾ। ਉਹਨਾਂ ਨੇ ਇੱਕ ਸੀਰੀਅਲ ਬਣਾਇਆ ਸੀ, ਪ੍ਰੋਡਿਊਸਰ ਸੀ ਸਾਇਰਾ ਬਾਨੂ ਜੀ, ਹੈਂ, ਤੇ ਉਹ ਸੈੱਟ ਤੇ ਆ ਜਾਂਦੇ ਹੁੰਦੇ, ਅਸੀਂ ਮਾਡਾ ਆਈਲੈਂਡ ਸ਼ੂਟਿੰਗ ਕਰਦੇ ਹੁੰਦੇ, ਉਹ ਮੇਨ ਡਾਇਰੈਕਟਰ ਤੇ ਬਹਿ ਜਾਂਦਾ ਜਦੋਂ ਦਲੀਪ ਸਾਹਿਬ ਆ ਗਏ, ਪ੍ਰੋਡਿਊਸਰ ਨੇ ਉਹ, ਉਹਦੇ 'ਚ ਰੋਲ ਵੀ ਨਹੀਂ ਕਰ ਰਹੇ, ਕੁਛ ਵੀ ਨਹੀਂ। ਫਿਰ ਉਹ ਬੈਠਦੇ ਬੈਠਦੇ ਦੇਖਦੇ, ਹੁਣ ਪਤਾ ਨਹੀਂ ਲੱਗਦਾ ਸੀ ਉਹਨਾਂ ਨੂੰ ਕਿ ਕਦੋਂ ਉਹ ਉੱਠ ਕੇ ਤੁਹਾਨੂੰ ਕਹਿਣਾ ਬੇਟਾ ਐਸੇ ਨਹੀਂ ਐਸੇ ਕਰ, ਫਿਰ ਉਹ ਪੂਰਾ ਸੀਨ ਹੀ ਕਰਵਾ ਦਿੰਦੇ ਸੀ।
ਹੂੰ
ਡਾਇਰੈਕਟਰ ਤਾਂ ਵਿਚਾਰਾ ਸਾਈਡ ਤੇ ਹੋ ਹੀ ਜਾਂਦਾ ਨਾ, ਦਲੀਪ ਸਾਹਿਬ ਜਦੋਂ ਡਾਇਰੈਕਟ ਕਰ ਰਹੇ ਨੇ, ਉਹਨਾਂ ਦੀ ਡਾਇਰੈਕਸ਼ਨ ਦੇ ਥੱਲੇ ਕੰਮ ਕੀਤਾ ਮੈਂ ਪੰਜ ਛੇ ਦਿਨ, ਹਾਂ ਪੰਜ ਛੇ ਦਿਨ।
ਹੂੰ ਦਲੀਪ ਸਾਹਿਬ ਜੀ।
ਉਹ ਵੀ ਸਿੱਖਣ ਲਈ ਬੜਾ ਕੁਛ, ਉਹ ਕਰਕੇ ਵੀ ਦਿਖਾਉਂਦੇ ਸੀ।
ਐਜ਼ actor ਨਾਲ ਕੰਮ ਕਰਨਾ ਤਾਂ ਤੁਸੀਂ ਬੰਦੇ ਦਾ ਪਤਾ ਲੱਗੂ, ਸਟਾਈਲ ਦਾ ਪਤਾ। ਐਜ਼ ਡਾਇਰੈਕਟਰ ਬਹੁਤ ਵੱਡੀ ਗੱਲ ਹੈ ਵੀ ਦਲੀਪ ਸਾਹਿਬ ਨੇ ਤੁਹਾਨੂੰ ਡਾਇਰੈਕਟ ਕੀਤਾ, ਉਹ ਸੀਨ ਕਰਕੇ ਦਿਖਾਉਂਦੇ ਸੀ।